ਭਾਜੀ, ਇਹ ਜਿਹੜੀ ਘਟਨਾ ਘਟੀ ਆ ਕੋਠੀ ਰੋਡ NAWANSHAHR ਦੀ ਗੱਲ ਕਰੀਏ, ਕਿੰਨੇ ਕੁ ਵਜੇ ਇਹ ਬਿਲਡਿੰਗ ਡਿੱਗੀ ਜਿਹੜੀ ਹੈ?
ਇਹ ਭਾਜੀ ਇਹ ਸਵੇਰੇ ਆਹੀ 11 ਕੁ ਵਜੇ।
ਅੱਛਾ।
ਹਾਂਜੀ, ਅਸੀਂ ਇੱਥੇ ਬੈਠੇ ਸੀਗੇ ਦੁਕਾਨ ਦਕੂਨ ਲਾ ਕੇ ਹਜੇ ਮੂਹਰੇ ਥੱਲੇ ਹੀ, ਤੇ ਕੱਲ ਰਾਤੀ ਮੀਂਹ ਪਿਆ। ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਵੀ ਉੱਪਰੋਂ ਮਾੜੀ ਮੋਟੀ ਤੇੜ ਆਈ ਹੋਈ ਆ, ਤੁਸੀਂ ਕਰਾਓ, ਕਿਰਾਏਦਾਰ ਆ ਜਿਹੜੇ ਜਾਂ ਮਾਲਕ, ਉਹ ਕਹਿੰਦੇ ਇਹਨਾਂ ਨੇ ਸਟੇ ਲਈ ਹੋਈ ਆ, ਉਹਨਾਂ ਦਾ ਆਪਸ 'ਚ ਕੋਈ ਰੌਲਾ ਜੀ। ਪਰ ਅਸੀਂ ਗੁਆਂਢੀਆਂ ਦੇਖ ਲਓ ਸਾਡੇ ਉੱਤੇ ਆ, ਸਾਡਾ ਬਚਾਅ ਹੋ ਗਿਆ, ਨਹੀਂ ਤਾਂ ਮਰ ਗਏ ਸੀਗੇ। ਮੇਰੀ ਕੁੜੀ ਮੈਨੂੰ ਕੁਦਰਤੀ ਕਹਿਣ ਲੱਗ ਗਈ ਵੀ ਪਾਪਾ ਰੋਟੀ ਖਾ ਲਓ, ਮੈਂ ਤਾਂ ਧੂਪ ਲਾ ਕੇ ਬੈਠਾ ਸੀਗਾ ਇੱਥੇ ਦੁਕਾਨ ਤੇ ਆਪਣੇ ਥੱਲੇ ਰੇਹੜੀ ਲਾਉਂਦੇ ਆ। ਆਹ ਦੇਖ ਲਓ ਹੁਣ ਨੁਕਸਾਨ ਤੁਹਾਡੇ ਸਾਹਮਣੇ ਹੀ ਆ ਕਿੰਨਾ, 40-50 ਹਜ਼ਾਰ ਦਾ ਮੇਰਾ ਨੁਕਸਾਨ ਹੋ ਗਿਆ। ਗਰੀਬ ਬੰਦੇ ਆ ਜੀ, ਕੀ ਕਰ ਸਕਦੇ ਆ ਹੁਣ ਦੱਸੋ। ਇੰਨਾ ਸ਼ੁਕਰ ਆ ਪਰਮਾਤਮਾ ਦੀ ਜਾਨ ਬਚ ਗਈ। ਤੇ ਆਹ ਦੇਖੋ ਜੀ ਹੁਣ ਤੁਹਾਡੇ ਸਾਹਮਣੇ ਹੀ ਆ, ਕਿੱਡਾ ਪੱਥਰ ਥੱਲੇ ਡਿੱਗਿਆ ਥੱਲੇ। ਕੋਠੀ ਰੋਡ ਦਾ ਮਾਮਲਾ ਨਵੇਂ ਸ਼ਹਿਰ ਦਾ ਜੀ, ਕੋਈ ਸੁਣਵਾਈ ਹੈ ਨਹੀਂ। ਸਾਡੇ ਤਾਂ ਗਰੀਬ ਬੰਦੇ ਆ ਜੀ, ਕੋਈ ਨਾ ਕੋਈ ਸਰਕਾਰ ਨੂੰ ਚਾਹੀਦਾ ਸਾਡੀ ਮਦਦ ਕੀਤੀ ਜਾਵੇ। 40-50 ਹਜ਼ਾਰ ਦਾ ਨੁਕਸਾਨ ਹੋ ਗਿਆ, ਇਹੀ ਅਸੀਂ ਕਮਾਉਣਾ, ਇਹੀ ਖਾਣਾ ਜੀ।
ਜਦੋਂ ਭਾਜੀ ਉਹ ਵੱਡਾ ਪੱਥਰ ਡਿੱਗਿਆ ਹੈਗਾ, ਉਦੋਂ ਤੁਸੀਂ ਕਿੱਥੇ ਸੀਗੇ?
ਮੈਂ ਭਾਜੀ ਉੱਥੇ ਹੀ ਬੈਠਾ ਸੀ ਥੱਲੇ, ਇੱਕਦਮ ਜਦੋਂ ਇਹ ਖੜਕਾ ਜਿਹਾ ਹੋਇਆ ਮਾੜਾ ਜਿਹਾ, ਮੈਂ ਉੱਠ ਕੇ ਅੰਦਰ ਨੂੰ ਚਲੇ ਗਿਆ ਪਿੱਛੇ ਨੂੰ, ਉਹ ਨਾਲ ਹੀ ਇੱਕਦਮ ਯਕਦਮ ਹੀ ਸਾਰਾ ਕੁਝ ਡਿੱਗ ਗਿਆ। ਬਚਾਅ ਹੋ ਗਿਆ ਰੱਬ ਵੱਲੋਂ, ਕੁਛ ਪਰਮਾਤਮਾ ਦਾ ਦਿੱਤਾ ਲਿਆ, ਕੁਛ ਮੂਹਰੇ ਆ ਗਿਆ ਜੀ, ਨਹੀਂ ਤਾਂ ਕੰਮ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀਗਾ। ਮੇਰਾ ਨਾਮ ਵਰਿੰਦਰਪਾਲ ਸਿੰਘ ਹੈ ਜੀ, ਉੱਦਾਂ ਮੈਨੂੰ ਪ੍ਰਿੰਸ ਕਹਿੰਦੇ ਆ, ਪ੍ਰਿੰਸ ਬਾਪਲਾ ਆਹ ਪੱਥਰ ਜਿਹੜਾ ਡਿੱਗਿਆ, ਮੈਂ ਇਹਦੇ ਥੱਲੇ ਹੀ ਬੈਠਾ ਸੀਗਾ ਇੱਥੇ ਹੀ।
ਜੀ।
ਦੇਖੋ ਜੀ ਕਿੱਡਾ ਪੱਥਰ ਆ, ਕੁਰਸੀ ਮੇਰੀ ਦੇਖੋ ਇੱਥੇ ਥੱਲੇ ਸੀਗੀ। ਮੈਂ ਉਹ ਜਦੋਂ ਮਾੜਾ ਜਿਹਾ ਖੜਕਾ ਪਤਾ ਲੱਗਿਆ ਮੈਨੂੰ ਵੀ ਇੱਕ ਅੱਧੀ ਇੱਟ ਜਿਹੀ ਡਿੱਗੀ, ਮੈਂ ਮਾੜਾ ਜਿਹਾ ਉੱਠਿਆ ਹੀ ਆ, ਨਾਲ ਹੀ ਡਿੱਗ ਗਿਆ, ਮੈਂ ਭੱਜ ਕੇ ਆਪਣੀ ਜਾਨ ਬਚਾਈ ਮਸੀਂ ਭਾਜੀ।
ਸਾਥੀਓ, ਬਹੁਤ ਹੀ ਵੱਡੀ ਘਟਨਾ NAWANSHAHR ਦੇ ਵਿੱਚ ਘਟੀ ਆ। ਇਸੇ ਹੀ ਪੱਥਰ ਦੇ ਥੱਲੇ ਇਹ ਪ੍ਰਿੰਸ ਵੀਰ ਜੀ ਬੈਠੇ ਸਨ ਤੇ ਜਦੋਂ ਹਲਕੀ ਜਿਹੀ ਆਵਾਜ਼ ਸੁਣਦੇ ਆ, ਕਹਿੰਦੇ ਤੁਰੰਤ ਅੰਦਰ ਨੂੰ ਭੱਜੇ ਤੇ ਇਹ ਵੱਡਾ ਪੱਥਰ ਜਿਹੜਾ ਡਿੱਗਿਆ, ਡਿੱਗਦਿਆਂ ਸਾਰ ਹੀ ਇਹ ਵੱਡੇ ਜਿਹੜੇ ਟੀਨ ਹੈਗੇ ਇਹਨਾਂ ਦੀਆਂ ਛੱਤ ਪਾਈ ਹੋਈ ਗਈ, ਢਹਿ ਢੇਰੀ ਹੋ ਗਈ। 50-60 ਹਜ਼ਾਰ ਰੁਪਏ ਦੇ ਲਾਗੇ ਦੱਸਦੇ ਆ ਕਿ ਨੁਕਸਾਨ ਹੋ ਗਿਆ ਤੇ ਕਾਫੀ ਦੂਰੋਂ ਉੱਪਰੋਂ ਜਿਹੜੀ ਬਿਲਡਿੰਗ ਇਹ ਡਿੱਗੀ। ਉਹ ਵੀਰ ਇੱਕ ਲੱਗਾ ਹੋਇਆ ਬਿਲਡਿੰਗ ਨੂੰ ਥੋੜਾ ਉਤਾਰਨ ਤੇ ਹਲਕੀ ਕਰਨ। ਇਹ ਘਟਨਾ NAWANSHAHR ਦੇ ਵਿੱਚ ਘਟੀ ਆ। ਇਹ ਪ੍ਰਿੰਸ ਵੀਰ ਆਵਾਜ਼ ਸੁਣਦਿਆਂ ਸਾਰ ਜਦੋਂ ਅੰਦਰ ਗਏ ਤੇ ਤੁਰੰਤ ਵੱਡਾ ਪੱਥਰ ਡਿੱਗਦਾ ਤੇ ਕੋਠੀ ਰੋਡ ਦੇ ਉੱਪਰ ਕਾਫੀ ਜਿਹੜੇ ਵਿਅਕਤੀ ਹੈ, ਦੁਕਾਨਦਾਰ ਵੀਰ ਹੈਗੇ, ਉਹ ਇਕੱਠੇ ਹੋ ਜਾਂਦੇ ਆ। ਜਲੇਬੀਆਂ ਵਾਲਾ ਚੌਂਕ NAWANSHAHR ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਆ। ਇਹਦੇ ਬਿਲਕੁਲ ਨਜ਼ਦੀਕ ਹੀ ਇਹ ਬਿਲਡਿੰਗ ਜਿਹੜੀ ਹੈਗੀ ਆ ਉੱਪਰੋਂ ਡਿੱਗੀ ਆ। ਡਿੱਗਦਿਆਂ ਸਾਰ ਆਵਾਜ਼ ਨੂੰ ਜਦੋਂ ਸੁਣਿਆ ਤੇ ਪ੍ਰਿੰਸ ਦੱਸ ਰਹੇ ਨੇ ਵੀਰ ਕਿ ਬਹੁਤ ਜਲਦੀ ਆਵਾਜ਼ ਸੁਣਦਿਆਂ ਸਾਰ ਹੀ ਅੰਦਰ ਨੂੰ ਭੱਜੇ ਤੇ ਬਚਾਅ ਹੋਇਆ। ਮੌਸਮ ਦੇ ਖਰਾਬ ਚੱਲਦਿਆਂ ਇਹ NAWANSHAHR ਦੀ ਜਿਹੜੀ ਬਿਲਡਿੰਗ ਆ ਇਹ ਢਹਿ ਗਈ। ਕਾਫੀ ਵੱਡੇ ਪੱਥਰ ਜਿਹੜੇ ਹੈਗੇ ਆ ਉਹ ਡਿੱਗੇ ਆ।
NAWANSHAHR ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਆਪ ਜੀ ਦੇ ਨਾਲ। NAWANSHAHR ਕੋਠੀ ਰੋਡ ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੀਆਂ। ਮੌਸਮ ਦੇ ਖਰਾਬ ਚੱਲਦਿਆਂ ਇਹ ਜਿਹੜੀ ਬਿਲਡਿੰਗ ਹੈ ਡਿੱਗ ਪਈ ਹੈ।
ਬੰਦਾ ਬਚ ਗਿਆ ਥੱਲੇ ਜਿਹੜਾ ਬੈਠਾ ਸੀ।
ਅੱਛਾ, ਕੋਠੀ ਰੋਡ ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਆ।